ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਚਾਹ ਪੈਂਦੀ ਭਰਾ ਪਹਿਲਾਂ ਤਾਂ। ਕਮਾਲ ਹੋ ਗਈ ਜੀ, ਕਹਿੰਦੇ ਚਾਹ ਗਈ। ਬਸ ਕਰੋ ਜੀ, ਬਸ ਕਰੋ, ਚਾਹ ਬਹੁਤ ਆ ਗਈ। ਤੁਸੀਂ ਪੀ ਲਓ, ਪੀਣੀ ਆ ਤਾਂ। ਪੀ ਲਈ ਜੀ, ਓਕੇ ਰਿਪੋਰਟਾਂ। ਤੇ ਚਲੋ ਬ్రో, ਉੱਠਦੇ ਆ, ਦੇਖਦੇ ਆ ਕੀ ਸੀਨ ਬਣਦਾ। ਨਾਲ ਕਬੂਤਰ, ਕੋਲੇ ਬੈੱਡ। ਕਦੇ ਚੀਜ਼ ਦਾ ਸੁਪਨਾ ਹੁੰਦਾ ਸੀ ਨਾ ਛੋਟੇ ਹੁੰਦੇ ਵੀ ਐਂ ਕਰਾਂਗੇ, ਉਹ ਕਰਾਂਗੇ, ਉਹ ਕਰਾਂਗੇ। ਹੁਣ ਕੋਲੇ ਬੈਠਣ ਕਿ ਨਹੀਂ ਦੇਖਦੇ ਨਹੀਂ, ਭੈੜੇ ਲੱਗਦੇ ਆ ਤੜ। ਰਾਤ ਵੀ ਕਰੀ ਜਾਂਦੇ ਇਹਦਾ ਅਗਲਾ ਕੰਮ, ਹਨੇਰੇ 'ਚ ਵੀ ਗੁੜਕੀ ਜਾਂਦੇ ਸੀਗੇ। ਉੱਠੇ ਆਏ ਬਾਹਰ, ਚਾਹ ਚੂ ਪੀ ਕੇ ਸਰੀਰ ਕਰ ਲਏ ਕਾਇਮ ਤੇ ਅੰਦਰ ਨਾਲ ਲਾਈਟਾਂ ਸਾਰੀਆਂ ਬੰਦ ਕਰਤੀਆਂ। ਬਾਹਰਲੀ ਬਾਹਰਲੀ ਕਿ ਨਹੀਂ ਕੀਤੀ ਬਰੋ? ਕੋਈ ਸਾਹਿਬ ਨੇ ਕਰਤੀ ਹੋਊਗੀ ਨਾ, ਤੂੰ ਤਾਂ ਨਹੀਂ ਕੀਤੀ ਨਾ? ਠੀਕ ਹੈ, ਚਲੋ ਅੱਜ ਤਾਂ ਟਾਈਮ ਨਾਲ ਲਾਈਟਾਂ ਵੀ ਬੰਦ ਹੋਊਗੀਆਂ, ਟਾਈਮ ਨਾਲ ਹੀ ਉੱਠ ਖੜੇ। ਤੇ ਇੱਕ ਮਿੰਟ ਪਹਿਲਾਂ ਮੈਂ ਗੇਟ ਭੇੜਾ। ਚੱਲ ਬੇ ਵੀਰਾ, ਚੱਲ ਗਏ ਹੌਲੀ ਹੌਲੀ ਪਿਆਰ ਨਾਲ। ਮੌਸਮ ਹੈ ਸੁਹਾਣਾ, ਕਿਆ ਬਾਤ ਹੈ ਨਾ, ਮੌਸਮ ਬਹੁਤ ਵਧੀਆ ਹੋ ਗਿਆ ਬਾਬੇ, ਠੰਡ ਹੋ ਗਈ ਪੂਰੀ। ਹਾਂ, ਇੱਧਰ ਮਰਜ਼ੀ ਕੱਢ ਦੇ। ਲਓ ਜੀ, ਕਹਿੰਦੇ ਕੌਣ ਆ ਗਿਆ ਮੇਰੇ ਵੀਰੋ? ਬਲਜੀਤ ਮਾਨਾ ਵਾਲਾ ਫਿਰਦਾ, ਘੁੰਮਦਾ ਫਿਰਦਾ। ਹੈਲੋ, ਬੱਸ ਆ ਗਈ? ਬੱਸ ਕੀ ਕੀ ਹੈ ਇਹ? ਵੈਨ? ਚੱਲ ਕੋਈ ਗੱਲ ਨਹੀਂ, ਬੱਸ ਵੀ ਆਜੂ। ਬੈਠੇ ਆ ਬ్రో, ਬਾਦਲ ਵੇਟ ਕਰ ਰਹੇ ਆ, ਬਸ ਬੱਸ ਆ ਗਈ ਜਦੋਂ। ਨਹੀਂ, ਵੈਨ ਹੋਊਗੀ ਯਾਰ ਕਿ ਬੱਸ ਹੈ, ਪਤਾ ਨਹੀਂ। ਰਾਜਧਾਨੀ ਚੰਡੀਗੜ੍ਹ ਬੱਸ ਹੈ ਵੀਰੇ। ਠੀਕ ਹੈ ਜੀ, ਬਾਏ ਬਾਏ, ਫੇਰ ਮਿਲਦੇ ਆ। ਚਲੋ ਚੜ੍ਹ ਜਾਓ ਬੱਸ ਤੇ। ਹਾਂਜੀ ਬਾਬਿਓ, ਚੱਲ ਬੇ ਘਰ ਨੂੰ ਬਈ। ਹਣੀ ਨੂੰ ਚੜਾਇਆ ਜਾਂਦਾ ਬਠਿੰਡੇ ਵਾਲੀ ਬੱਸ ਤੇ ਓਕੇ ਰਿਪੋਰਟਾਂ। ਆ ਗਏ ਮੇਰੇ ਵੀਰੋ ਘਰੇ। ਆਉਣ ਸਾਰ ਹੀ ਬਾਹਰ ਚ ਡਿੱਗਣ ਦੀ ਕਰਦਾ ਹੁੰਨਾ ਮੈਂ, ਛੇਤੀ ਛੇਤੀ ਡਿੱਗ ਪਾਂਗੇ ਮੈਂ। ਹੁਣ ਦਿਖਾਉਣਾ ਬਾਬੇ ਤੁਹਾਨੂੰ ਜਾਲ। ਕੱਲ ਤਾਂ ਹੱਥ ਨੇ ਜੇ ਮੰਨ ਕੇ ਚਲੋ ਤੁਹਾਨੂੰ ਆਈਡੀਆ ਨਹੀਂ ਹੋਇਆ ਹੋਣਾ ਹਨਾ। ਹੁਣ ਇਧਰੋਂ ਧੁੱਪ ਪੈਂਦੀ ਆ, ਹੁਣ ਵਧੀਆ ਦਿਖ ਜੂਗਾ। ਤੇ ਬਾਕੀ ਹੁਣ ਹੁਣ ਜਿਹੜਾ ਇਹ ਤੇ ਕਲਰ ਵੱਜ ਗਿਆ ਤੇ ਉਹਦੇ ਵਰਗੀ ਰੀਸ ਵੀ ਕੋਈ ਨਹੀਂ, ਠੀਕ ਹੈ ਕਿ ਨਹੀਂ? ਤੇ ਆਹ ਦੇਖੋ ਬਈ, ਐ ਸਿਰਾ ਲਾਤੀ। ਉਹ ਦੋ ਡੱਬੇ ਰਹਿੰਦੇ ਆ ਬਈ, ਉਹ ਤੁਹਾਨੂੰ ਹੀ ਦਿਖ ਜਾਂਦੇ ਹੋਣਗੇ ਸਾਹਮਣੇ ਵਾਲੇ। ਬਾਕੀ ਅੰਦਰੋਂ ਬਾਹਰੋਂ ਹਨਾ ਓਕੇ ਰਿਪੋਰਟਾਂ ਹੋ ਗਿਆ। ਇੰਨੇ ਨਾਲ ਆਏ ਆ, ਨਾਲੇ ਤਾਂ ਮਤਲਬ ਵੀ ਸੋਹਣਾ ਲੱਗਣ ਲੱਗ ਗਿਆ, ਬਲੈਕ ਹੋ ਗਿਆ। ਐ ਨਹੀਂ ਪਤਾ ਇਹ ਤੋਂ ਬਾਅਦ ਸਾਰੇ ਨੂੰ ਕਲਰ ਕਰਾ ਕੇ ਵਾਈਟ ਹਜੇ ਆਪਾਂ ਕੋਈ ਪਤਾ ਨਹੀਂ ਆਪਣੇ ਪਲਾਨ ਦਾ, ਤੁਹਾਨੂੰ ਪਤਾ ਚਾਰ ਰੁਪਏ ਵੱਧ ਹੁਣ ਤਾਂ ਲਾ ਵੀ ਸਕਦੇ ਹੈਗੇ। ਤੇ ਬਾਕੀ ਨਾਲੇ ਤਾਂ ਕਲਰ ਹੋ ਗਿਆ, ਇਹਨੂੰ ਸੋਹਣਾ ਲੱਗਣ ਲੱਗਾ, ਨਾਲੇ ਇਹਦਾ ਥੋੜੀ ਲਾਈਫ ਵਾਜੂ ਇਹਦਾ ਹਨਾ। ਤੇ ਨਹੀਂ ਤਾਂ ਇਹਨੇ ਜਲਦੀ ਖਰਾਬ ਹੋ ਜਾਣਾ ਸੀ ਜੰਗਾਲ ਜੰਗੂਲ ਪੈ ਕੇ। ਬਾਕੀ ਇੱਧਰ ਦੇਖ ਕੇ ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਗੰਦ ਪਾਈ ਜਾਂਦੇ ਆ ਇਹ, ਨਹੀਂ ਪਾਉਂਦੇ, ਬਚ ਗਏ। ਇੱਧਰ ਪਾਈ ਜਾਂਦੇ ਹੋਣਗੇ ਨਾ। ਇੱਕ ਆਹ ਨੇ ਤਿੰਨ ਬੈਠੇ ਆ, ਇੱਕ ਆਹ ਨੇ ਚ ਇੱਕ ਬੈਠੀ ਐ। ਕੀ ਕਰ ਲੂਗੇ ਇਹਨਾਂ ਦਾ? ਚਲੋ ਕੋਈ ਨਾ, ਬੈਠੇ ਰਹਿਣ ਦਿਓ ਯਾਰ। ਨਾਲੇ ਇੱਧਰਲੇ ਕਬੂਤਰਾਂ ਦੀ ਆਂਡਿਆਂ ਦੀ ਸੈਟਿੰਗ ਕਰਦੇ ਆ ਆਪਾਂ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਇੱਧਰ ਬਦਲਨੇ ਆਪਾਂ ਮੇਨ ਜੋੜੀਆਂ ਦੇ ਆਂਡੇ ਆਪਣੇ। ਵੱਡੀ ਉਮੀਦ ਆ ਉਹ ਸਾਹਮਣੇ ਆਂਡੇ ਲਾ ਲਏ ਹੋਣਗੇ ਕਬੂਤਰੀ ਨੇ। ਇੱਕ ਤਾਂ ਲਾਇਆ ਹੀ ਲਾਇਆ ਤੇ ਦੂਜਾ ਵੀ ਕੀ ਪਤਾ ਲਾ ਲਿਆ ਹੋਵੇ। ਇੱਕ ਮਿੰਟ ਦਿਖਾਵਾਂ ਤੁਹਾਨੂੰ। ਇੱਕ ਲਾ ਲਿਆ ਬਈ ਇਹਨੇ, ਤੇ ਮੇਬੀ ਇੱਕ ਇੱਧਰ ਵੀ ਲਾ ਲਿਆ ਹੋਵੇ ਰੱਤੇ ਫੂੰਜਿਆਂ ਦੀ ਪੱਠੀ ਨੇ, ਠੀਕ ਆ ਕਿ ਨਹੀਂ? ਬਲੈਕ ਏ ਨਾਲ ਸ਼ਾਇਦ ਤੱਕ। ਤੇ ਦੇਖੀ ਆਪਾਂ ਦਾ ਉਹ ਕਿਉਂ ਡਰੀ ਜਾਂਦੇ ਹੋ ਯਾਰ, ਮੈਂ ਹੀ ਆ।
ਇੱਕ ਇਹਨੇ ਵੀ ਲਾ ਲਿਆ, ਪਰਾਂ ਬੱਚੇ ਵੀ ਦੇਖ ਲਓ, ਸਹੀ ਸਲਾਮਤ ਹੈ ਬੱਚੇ ਹੀ ਵਧੀਆ ਮੇਰੇ ਹਿਸਾਬ ਨਾਲ ਤਾਂ। ਓਕੇ ਰਿਪੋਰਟਾਂ ਤੇ ਸੈੱਟ ਹੈ ਕੰਮ ਕਾਰੋਬਾਰ। ਕਬੂਤਰ ਥੋੜੇ ਹੀ ਹਨ ਇੱਧਰ, ਗਿਣਵੇਂ ਹੀ ਹੈ। ਮੇਨ ਵੱਡੇ ਕਬੂਤਰਾਂ ਦੇ ਹੀ ਹੈ। ਤੁਹਾਨੂੰ ਜ਼ੂਮ ਮਾਰ ਮਾਰ ਕੇ ਵੀ ਦਿਖਾ ਦੇਣਾ ਆਪਾਂ ਕਿਹੜੇ ਕਿਹੜਿਆਂ ਦੇ ਆ ਮੇਨ ਜਿਹੜੀਆਂ ਨਸਲਾਂ ਆਈਆਂ ਬਈ। ਹਾਂਜੀ ਬਾਬਿਓ, ਤੇ ਬੈਠੇ ਬੈਠੇ ਤੇ ਨਾ ਹੁਣ ਇੱਕ ਉੱਤੇ ਨੋਟੀਫਿਕੇਸ਼ਨ 'ਚ ਕਮੈਂਟ ਆ ਗਿਆ। ਵੈਸੇ ਮੈਂ ਬਹੁਤ ਘੱਟ ਪੜ੍ਹਦਾ ਹੁੰਦਾ ਹੈਗਾ, ਤੇ ਚੱਲ ਮੇਰੀ ਨਿਗਾਹ ਗਈ, ਥੋੜਾ ਜਿਹਾ ਅਟਰੈਕਟਿਵ ਲੱਗਿਆ ਮੈਨੂੰ। ਇੱਕ ਭਰਾ ਕਮੈਂਟ ਕਰੀ ਬੈਠਾ ਅਖੇ ਜੇ ਤੁਸੀਂ ਆਪਦੇ ਫਰੈਂਡਸ ਦੇ ਕਬੂਤਰ ਐਂਟਰ ਕਰਨੇ ਆ ਤੇ ਅਖੇ ਪੈਸੇ ਉਹੀ ਆਪਸ ਚ ਵੰਡ ਲਿਓ। ਲੈ ਐਡੇ ਘੂਸੇ ਲੋਕ ਵੀ ਯਾਰ ਦੁਨੀਆ ਤੇ ਨਾ, ਹਾਸੀ ਆਉਂਦੀ ਆ ਨਾ ਕਮੈਂਟ ਪੜ੍ਹ ਕੇ। ਸੋਚ ਵੇਖੋ ਲੋਕਾਂ ਦੀ ਕਿੱਥੋਂ ਤੱਕ ਹੈ। ਭਰਾ ਮੇਰਿਆ, ਤੂੰ ਗੱਲ ਦਾ ਮਤਲਬ ਤਾਂ ਸਮਝ, ਤੂੰ ਲੌਜੀਕ ਤਾਂ ਸਮਝ ਗੱਲ ਦਾ ਕੀ ਹੈ। ਆਪਦੀ ਉਹੀ ਵਿੱਚ ਭੈਣ ਹੋਣ ਲੱਗ ਜਾਂਦੇ ਬਿਨਾਂ ਗੱਲ ਤੋਂ ਹੀ। ਆਪਦੇ ਬੰਦਿਆਂ ਤੋਂ ਮਤਲਬ ਕੀ ਹੁੰਦਾ ਬਈ? ਜਿਵੇਂ ਮੇਰੇ ਐ, ਮੇਰੇ ਖਾਸ ਲਿਹਾਜੀ ਐ, ਜਿਵੇਂ ਪਿਉਰੀ ਵਾਲੇ ਹੋ ਗਏ ਜਾਂ ਮਾਨਸਾ ਵਾਲੇ, ਸੰਗਰੂਰ ਵਾਲੇ, ਝੋੜਾਂ ਵਾਲਾ, ਜਿੰਨੇ ਵੀ ਮੇਨ ਮੇਨ ਆਪਣੇ ਲਿਹਾਜੀ ਐ, ਉਹਨਾਂ ਦਾ ਕਬੂਤਰ ਆਪਾਂ ਪਹਿਲ ਦੇ ਆਧਾਰ ਤੇ ਆਪ ਹੀ ਲਿਖ ਦਿਆਂਗੇ। ਜਿਵੇਂ ਮੇਰੇ ਨਾਲ ਵਾਲਾ, ਠੀਕ ਹੈ ਕਿ ਨਹੀਂ? ਹੈਪੀ ਡਾਊਨ ਵੀ ਆ ਚੁੱਕਿਆ ਕਹਿੰਦੇ ਸਾਹਮਣੇ ਬਾਹਰ ਚ। ਚਲੋ ਕੋਈ ਨਾ, ਜ਼ਰੂਰੀ ਗੱਲਬਾਤ ਬਾਅਦ ਚ ਕਰਾਂਗੇ, ਠੀਕ ਹੈ ਕਿ ਨਹੀਂ? ਫਿਰ ਕਰਦਾ ਤੁਹਾਡੇ ਨਾਲ ਮੈਂ। ਹਾਂਜੀ ਮੇਰੇ ਵੀਰੋ, ਤੇ ਲੱਗਦੇ ਹੱਥ ਪਾਰਸਲ ਵੀ ਰਿਸੀਵ ਕਰ ਲਿਆ ਬ్రో। ਮਤਲਬ ਉਹਨੇ ਅਨਪੈਕ ਕਰਕੇ ਦਿਖਾਇਆ ਹਨਾ। ਮੈਂ ਕਿਹਾ ਐਡਾ ਤਾਂ ਕੇਸ ਹੀ ਨਹੀਂ ਬ్రో, ਇੱਕ ਨਾਰਮਲ ਜੀ ਈਅਰਫੋਨ ਤਾਂ ਹੈਗਾ ਨਾ ਪੰਜ ਛੇ ਸੌ ਦੇ, ਇਹਦੇ ਚ ਕੀ ਡਿਫੈਕਟ ਹੋ ਜਾਊਗਾ ਐਡਾ? ਹੋ ਵੀ ਗਿਆ ਤਾਂ ਕਿਹੜਾ ਕੋਈ ਵੱਡਾ ਨੁਕਸਾਨ ਵਾਲਾ ਕੰਮ ਹੈ। ਇਹ ਮੰਗਾਏ ਸੀ ਬਈ ਮੈਂ ਆ, ਮਤਲਬ ਆਪਦੇ ਵਾਸਤੇ ਵੀ, ਆਪਣਾ ਦੂਜਾ ਫੋਨ ਪਿਆ ਉਹਦੇ ਤੇ ਲੱਗ ਜਾ ਕਰਨਗੇ ਹਨਾ। ਤੇ ਬਾਕੀ ਵਧੀਆ ਯਾਰ, ਇਹੋ ਜਿਹੇ ਮੈਂ ਪਹਿਲਾਂ ਵੀ ਮੰਗਾਏ ਸੀ Realme Buds to, ਇਹ ਬਹੁਤ ਸਹੀ ਹੈ ਈਅਰਫੋਨ, ਜੇ ਕਿਸੇ ਨੇ ਮੰਗਾਉਣੇ ਹੋਣ ਤਾਂ ਘੈਂਟ ਹੈ ਇਹ ਵੀ, ਠੀਕ ਹੈ ਕਿ ਨਹੀਂ? ਛੇ ਸੌ ਦੇ ਆ ਜਾਂਦੇ ਆ ਤੇ ਪੂਰਾ ਸਾਊਂਡ ਸੂੰਡ ਹਨਾ, ਨੋਇਸ ਕੈਂਸਲੇਸ਼ਨ ਵੀ ਵਧੀਆ ਹੈ, ਓਕੇ ਰਿਪੋਰਟਾਂ ਨੇ। ਤੇ ਮੈਂ ਕਹਿੰਦਾ ਘਰੇ ਮੰਗਾ ਕੇ ਦਿੱਤੇ ਸੀਗੇ ਇਹ। ਮੇਰੇ ਕੋਲੇ ਪਹਿਲਾਂ ਇਹੋ ਜਿਹੇ ਹੁੰਦੇ ਸੀਗੇ, ਮੈਂ ਪਤਾ ਨਹੀਂ ਕਿੱਧਰ ਯਾਰ ਸਿੱਟ ਸੁੱਟ ਆਏ ਸੀ, ਡਿੱਗ ਪਏ ਸੀ ਮੈਨੂੰ ਲੱਗਦਾ ਮੇਰੇ ਤੋਂ। ਤੇ ਓਕੇ ਬ్రో, ਬਸ ਘਰੇ ਆਏ ਬੈਠੇ ਆ ਹਨਾ। ਨਾਲੇ ਤਾਂ ਮਿਸਤਰੀਆਂ ਕੋਲੇ ਹੁੰਨੇ ਆ, ਇਹਨਾਂ ਨੂੰ ਕਹਿਣਾ ਵੀ ਦੋ ਤਿੰਨ ਟਰੇਆਂ ਹੋਰ ਬਣਾ ਦਿਓ ਸਾਨੂੰ ਕਬੂਤਰਾਂ ਵਾਲੀਆਂ, ਤੇ ਨਾਲੇ ਘਰੇ ਰੋਟੀ ਰਾਟੀ ਖਾਣੇ, ਫੇਰ ਜਾ ਕੇ ਆਪਾਂ ਰੰਗ ਰੂੰਗ ਕਰਨ ਲੱਗਾਂਗੇ। ਤੇ ਮੈਨੂੰ ਦਿਸੀ ਜਾਂਦਾ ਹੱਥ ਨੂੰ ਨਿਬੇੜਾਂਗੇ ਆਪਾਂ। ਜਮਾਂ ਨਾ ਕੰਮ ਨੂੰ ਤਾਂ ਬੇਕਾਰ ਹੋਏ ਪਏ ਆ। ਤੇ ਆਪਣੀ ਗੱਲ ਵੀ ਵਿੱਚ ਹੀ ਰਹਿ ਗਈ ਸੀ ਕਬੂਤਰਾਂ ਵਾਲੀ, ਸੱਚ ਹੈ ਨਾ। ਉਹ ਮਤਲਬ ਕਾਰਨ ਕੀ ਸੀ ਮੈਂ ਦੱਸਦਾ ਬਈ। ਕਾਰਨ ਤੁਹਾਨੂੰ ਆਪਾਂ ਗੱਲ ਕਰੀ ਜਾਂਦੇ ਸੀ। ਪਹਿਲੀ ਗੱਲ ਤਾਂ ਸੌਰੀ ਜੇ ਮੈਂ ਵੱਧ ਘੱਟ ਬੋਲ ਜਾਂਦਾ ਵੀ ਯਾਰ ਨਾ, ਚੱਕਰ ਆਇਆ ਬਈ ਜਿਹੜੇ ਬੰਦੇ ਸਿਆਣੇ ਆ, ਜਿਨ੍ਹਾਂ ਨੂੰ ਪਤਾ, ਜਿਹੜੇ ਸੀਨੀਅਰ ਹੈ ਪਲੇਅਰ, ਤੇ ਉਹ ਤਾਂ ਕਮੈਂਟ ਕਰਦੇ ਨਹੀਂ, ਉਹਨਾਂ ਨੂੰ ਪਤਾ ਹੁੰਦਾ ਵੀ ਕੀ ਕਰੀ ਜਾਂਦਾ, ਸਹੀ ਕਰੇ ਗਲਤ ਕਰੇ ਕੋਈ ਚੱਕਰ ਨਹੀਂ। ਗੱਲ ਆਏ ਆ ਬਈ, ਮੇਰੇ ਕਹਿਣ ਤੋਂ ਮਤਲਬ ਹੈ ਮੇਰੇ ਯਾਰ ਬੇਲੀ ਜਿਹੜੇ ਮੇਰੇ, ਤੈਨੂੰ ਪਤਾ ਆਪਣੇ ਫਰੈਂਡ ਸਰਕਲ 'ਚ ਕਿੰਨੇ ਯਾਰ ਮਿੱਤਰ ਆਪਣੇ ਖਾਸ ਹਨਾ, ਫਿਰ ਆਪਣੇ ਯਾਰਾਂ ਦੇ ਵੀ ਯਾਰ ਮਿੱਤਰ ਹੁੰਦੇ ਆ ਗਾਹਾਂ। ਫਿਰ ਜਿਹੜੇ ਸਾਰੇ ਮੁੰਡੇ ਜਿੰਨੇ ਬਾਜੀ 'ਚ, ਜਿਵੇਂ ਟਿਵਲੀ ਹੋਇਆ ਆਪਣਾ ਪਿੰਡ ਵਾਲਾ, ਹੋਰ ਅਮਰ ਹੋਇਆ ਅੰਬੀ, ਤੇ ਜਾਂ ਆਪਣੇ ਪਿੰਡ ਵਾਲਾ ਗੱਗਾ ਹੋਇਆ, ਸਾਰੇ ਮਤਲਬ ਸਾਰਿਆਂ ਦੇ ਆਪਦੇ ਆਪਦੇ ਫਰੈਂਡ ਸਰਕਲ 'ਚ ਖਾਸ ਯਾਰ ਮਿੱਤਰ ਹੁੰਦੇ ਆ।
ਪੋਸਟਰ ਪਾਤਾ ਬਈ, ਲੋਕਾਂ ਦੇ ਫੋਨ ਆਈ ਗਏ। ਅਸੀਂ ਪਹਿਲੇ ਹੀ ਸੱਤਰ ਕਬੂਤਰ ਲਿਖ ਲਏ, ਸਾਡੇ ਆਪ ਦੇ ਯਾਰ ਮਿੱਤਰ ਰਹਿ ਗਏ, ਉਹਨਾਂ ਨੇ ਤਾਂ ਸਾਨੂੰ ਲਾਂਭਾ ਦੇਣਾ ਨਾ ਵੀ ਯਾਰ ਅਸੀਂ ਤੁਹਾਡੇ ਖਾਸ ਬੰਦੇ ਆ, ਤੁਸੀਂ ਸਾਡਾ ਕਬੂਤਰ ਨਹੀਂ ਛਡਾਉਂਦੇ ਆਪਦੇ ਪਿੰਡ, ਹਨਾ। ਤੇ ਯਾਰ ਮਿੱਤਰ ਨੂੰ ਕੀ ਹੁੰਦਾ? ਯਾਰ ਮਿੱਤਰ ਨੂੰ ਐ ਹੁੰਦਾ ਵੀ ਯਾਰ ਕਬੂਤਰ ਕਬਾਤਰ ਵੀ ਨਿਗਾਹ ਰੱਖੀ ਜਾਂਦੀ ਹੈ, ਸੌਖੀ ਮੁੜ ਆਉਂਦਾ ਬੇਫਿਕਰੀ ਨਾਲ। ਜਦੋਂ ਆਪਾਂ ਕਿਸੇ ਯਾਰ ਵੀਰ ਦੇ ਪਿੰਡ ਛੱਡਦੇ ਨਾ, ਆਪਾਂ ਬੇਫਿਕਰੀ ਨਾਲ ਸੌਂ ਸਕਦੇ ਹੁੰਦੇ ਆ। ਜਾਂ ਆਪਾਂ ਐ ਤੜਕੋਲਾ ਮਾਰ ਕੇ ਘਰੇ ਮੁੜਿਆ ਗਏ, ਆਪਾਂ ਨੂੰ ਪਤਾ ਆਪਣੇ ਯਾਰ ਬੇਲੀ ਹੋਣਗੇ, ਮਤਲਬ ਹਨਾ ਉੱਥੇ ਵੀ ਆਪਣਾ ਕੋਈ ਗਲਤ ਨਹੀਂ ਹੁੰਦਾ, ਧੱਕਾ ਨਹੀਂ ਹੁੰਦਾ ਉੱਥੇ, ਹਨਾ। ਧੱਕਾ ਕਿਸੇ ਕਬੂਤਰ ਨਾਲ ਨਹੀਂ ਹੁੰਦਾ, ਭੁਆਂ ਦੀ ਸਾਡਾ ਖਾਸ ਹੋਵੇ, ਭੁਆਂ ਦੀ ਮੇਰੇ ਸਗੇ ਭਰਾ ਦਾ ਕਬੂਤਰ ਹੋਵੇ, ਉਹ ਵੀ ਮੈਨੂੰ ਇੱਕ ਬਰੋਬਰ ਹੈ, ਤੇ ਭੂਆਂ ਦੀ ਆਪਾਂ ਨੂੰ ਕੋਈ ਨਹੀਂ ਜਾਣਦਾ, ਅਨਨੋਨ ਪਰਸਨ ਆ, ਉਹ ਵੀ ਆਪਾਂ ਨੂੰ ਇੱਕ ਬਰੋਬਰ ਹੈ। ਇਕੁਅਲ ਸਾਰੇ ਕਬੂਤਰਾਂ 'ਚ ਇਨਸਾਫ ਹੋਊਗਾ। ਕਾਪੀ ਤੇ ਅਸੀਂ ਆਪ ਨਹੀਂ ਹੁੰਦੇ ਬਈ, ਕਾਪੀ ਤੇ ਅਸੀਂ ਸਪੈਸ਼ਲ ਬੰਦਾ ਚੜਾਵਾਂਗੇ। ਇਸ ਗੱਲ ਕਰਕੇ ਕਿਉਂ ਲੋਕ ਕਹਿੰਦੇ ਨਾ ਪੱਖਪਾਤ ਕਰਤਾ, ਬਾਅਦ ਚ ਕਹਿ ਦਿੰਦੇ ਆ, ਜਾਂ ਬਈ ਲੋਕ ਗਾਲਾਂ ਕੱਢਦੇ ਆ ਕਾਪੀ ਤੇ ਜੇ ਉੱਨੀ ਇੱਕੀ ਹੋ ਜੇ ਮਾੜੀ ਮੋਟੀ, ਹਨਾ। ਤੇ ਤਾਂ ਕਰਕੇ ਆਪਾਂ ਕਿਉਂ ਗਾਲਾਂ ਲੈਣੀਆਂ? ਆਪਾਂ ਪ੍ਰਬੰਧ ਕਰਨਾ ਹੈ, ਰੋਟੀ ਪਾਣੀ, ਪਿੰਡ 'ਚ ਡਿੱਗੇ ਕਬੂਤਰ ਸਾਰੇ ਚੱਕ ਕੇ ਵਾਪਸ ਕਰਨੇ, ਪਿੰਡ 'ਚ ਬਹਿੰਦੇ ਕਬੂਤਰ ਕਟਾਉਣੇ। ਕਾਪ ਇਨਸਾਫ ਸਾਰਾ ਕਾਪੀ ਵਾਲੇ ਬੰਦੇ ਨੇ ਕਰਨਾ। ਸਪੈਸ਼ਲ ਕਾਪੀ ਵਾਲੇ ਬੰਦੇ ਨੂੰ ਦੋ ਤਿੰਨ ਹਜ਼ਾਰ ਰੁਪਇਆ ਦੇ ਕੇ ਪੱਕਾ ਕਰਕੇ ਇਨਸਾਫ ਵਾਲੀ ਬਾਜੀ ਹੋਊਗੀ। ਯਾਰ ਮਿੱਤਰਾਂ ਤੋਂ ਭਾਵ ਤੁਹਾਨੂੰ ਦੱਸਤਾ ਵੀ ਆਪਣੇ ਖਾਸ ਬੇਲੀ ਉਹ ਰਹਿ ਨਾ ਜਾਣ, ਮੁੜ ਕੇ ਲਾਂਭਾ ਦਿੰਦੇ ਆ ਵੀ ਯਾਰ ਭੈਣ ਚੋ ਸਾਡੇ ਯਾਰ ਮਿੱਤਰ ਦੇ ਪਿੰਡ ਬਾਜੀ ਐ, ਅਸੀਂ ਬਾਜੀ ਨਾ ਛੱਡ ਗਏ। ਹੁਣ ਮੇਰੇ ਜਿੰਨੇ ਲਿਹਾਜੀ ਆ ਬਈ, ਸਾਰਿਆਂ ਦੇ ਪਿੰਡ ਬਾਜੀ ਹੁੰਦੀ ਆ, ਪਹਿਲ ਦੇ ਆਧਾਰ ਤੇ ਆਪਾਂ ਨੂੰ ਫੋਨ ਕਰਦੇ ਆ ਵੀ ਬਾਈ ਤੁਸੀਂ ਆਪਣੇ ਪਿੰਡ ਜ਼ਰੂਰ ਛੱਡਣਾ, ਬਾਜੀ ਐ। ਇਹ ਤੋਂ ਭਾਵ ਇਹ ਆ, ਹੋਰ ਐ ਥੋੜੀ ਆ ਭੈਣ ਚੋਦ ਕੋਈ ਆਪਦੇ ਯਾਰ ਯਾਰ ਖਾਸ ਬੇਲੀਆਂ ਦੇ ਕਰਾ ਕੇ ਬਸ ਉਹਨਾਂ 'ਚ ਪੈਸਾ ਵੰਡ ਤੇ। ਉਹ ਭਾਈ ਘੂਸਿਆਂ ਵਾਲੀਆਂ ਗੱਲਾਂ ਨਾ ਕਰਿਆ ਕਰੋ, ਹਨਾ। ਬਾਜੀ ਪ੍ਰੋਪਰ ਹੋਣੀ ਆ, ਲੋ ਦੀ ਬਾਜੀ, ਹਾਰ ਜਿੱਤ ਦੀ ਬਾਜੀ ਹੋਣੀ ਆ, ਨੰਬਰਾਂ 'ਚ ਬਾਜੀ ਹੋਊਗੀ। ਜਿਹੜਾ ਕਬੂਤਰ ਉੱਡੂਗਾ ਉਹਨੂੰ ਬਾਜੀ ਮਿਲੂਗੀ, ਨਾ ਕਿ ਸਾਡੇ ਯਾਰ ਮਿੱਤਰ ਨੂੰ ਬਾਜੀ ਮਿਲੂਗੀ। ਭਵਾਂ ਦੀ ਕੋਈ ਲੱਖ ਬਗਾਨਾ, ਭਵਾਂ ਦੀ ਸਾਡਾ ਆਪਦਾ, ਜੇ ਬਹਿ ਗਿਆ ਬਹਿ ਗਿਆ ਬਈ, ਜੇ ਜਿੱਤ ਗਿਆ ਜਿੱਤ ਗਿਆ। ਸਾਰੇ ਕਬੂਤਰ ਸਾਨੂੰ ਇੱਕ ਬਰੋਬਰ ਹੈ। ਅਸੀਂ ਬਾਜੀ ਦੇਣੀ ਹੈ ਕਬੂਤਰਾਂ ਨੂੰ, ਨਾ ਕਿ ਬੰਦਿਆਂ ਨੂੰ, ਸਿੱਧਾ ਹੀ ਹਿਸਾਬ ਹੈ। ਬਾਕੀ ਅਸੀਂ ਵੀ ਨਹੀਂ ਦੇਣੀ, ਕਾਪੀ ਤੇ ਬੰਦਾ ਹੋਊ, ਜਿਵੇਂ ਉਹਨੇ ਇਨਸਾਫ ਕੀਤਾ ਅਸੀਂ ਉਹਦੇ ਨਾਲ ਆ, ਗੱਲ ਮੁੱਕੀ। ਪਿੰਡ ਸਾਡਾ ਹੈ, ਕਮੇਟੀ ਸਾਡੀ, ਜ਼ਿੰਮੇਵਾਰੀ ਸਾਡੀ, ਨਾਮ ਅਸੀਂ ਦੇਣੇ ਆ, ਠੀਕ ਆ। ਜਿੰਨੇ ਸਾਡੇ ਭਰਾ ਹੈ, ਜਿਹਨੇ ਸਪੋਰਟ ਕਰਨਗੇ ਸਾਡੀ, ਠੀਕ ਆ। ਰੋਟੀ ਪਾਣੀ ਦਾ ਵਧੀਆ ਪ੍ਰਬੰਧ, ਇੱਕ ਨੰਬਰ, ਸਭ ਕੁਝ ਸਿਰਾ ਲਾ ਕੇ। ਤੇ ਬਾਕੀ ਤੁਸੀਂ ਗੱਲ ਮੇਰੀ ਸਮਝ ਗਏ ਹੋਵੋਗੇ ਨਾ, ਜ਼ਿਆਦਾ ਮੈਨੂੰ ਬੋਲਣ ਦੀ ਲੋੜ ਹੀ ਨਹੀਂ ਬ్రో। ਤੇ ਓਕੇ ਆ ਬਈ, ਬਸ ਚੱਲਦੇ ਆ ਉੱਠ ਕੇ ਗਾਹਾਂ, ਰੋਟੀ ਰੋਟੀ ਖਾ ਕੇ ਫਿਰ ਉਧਰਲੇ ਘਰੇ ਚੱਲਾਂਗੇ। ਇੱਕ ਮਿੰਟ ਫੈਨ ਆਫ ਕਰ ਦਈਏ। ਹਾਂਜੀ ਮੇਰੇ ਵੀਰ, ਆ ਗਏ ਸੀ ਇੱਧਰ ਗਏ ਰੋਟੀ ਰੋਟੀ ਖਾ ਕੇ। ਬਸ ਹੀ ਗਲਤੀ ਨਾਲ ਲੈਤੀ ਜਾਂਦੀ ਬਈ ਮੇਰੇ ਤੋਂ, ਤੁਹਾਨੂੰ ਪਤਾ ਇਹ ਤਾਂ ਪੈ ਪੈ ਨੂੰ ਆਸ ਹੀ ਆਏ ਜਾਣ, ਇੱਕ ਜੀ ਨਹੀਂ ਕਰਦਾ, ਸਾਈਂ ਜੀ ਕਰਦਾ ਕਿ ਪਏ ਲੱਗੇ। ਉੱਠਣਾ ਬਹੁਤ ਔਖਾ, ਕੰਮ ਕਰਨਾ ਬਹੁਤ ਔਖਾ ਹੈ ਮੇਰੇ ਵੀਰੋ। ਤੇ ਉਹ ਚੋਬਰ ਨੂੰ ਛੱਡਾਂ ਸੀ, ਉਦੋਂ ਬਾਅਦ ਰੋਟੀ ਰੋਟੀ ਖਾ ਲਈ ਬ్రో, ਜਮਾ ਰੈਡੀ ਵੈਡੀ ਆ ਕੰਮ ਕਰਨ ਨੂੰ, ਪਰ ਕੰਮ ਕਰ ਨਹੀਂ ਰਹੇ। ਤੇ ਮੇਰੀ ਰਾਇ ਆਪਾਂ ਜਾਲ ਨੂੰ ਵੀ ਰੰਗ ਕੋਈ ਨਾ ਹੁਣ ਮਾਰ ਦਿੰਦਾ ਮੈਂ, ਵੀਹ ਮਿੰਟ ਦਾ ਕੰਮ ਆਪਣਾ ਉਹ, ਚੱਲ ਅੱਧੇ ਘੰਟੇ ਦਾ, ਘੰਟੇ ਦਾ ਰੱਖ ਲਓ।
ਉਦੋਂ ਪਹਿਲਾਂ ਇਹਨਾਂ ਨੂੰ ਆਪਾਂ ਉਹ ਦੇ ਦਈਏ, ਆਪਣੀ ਦਵਾਈ ਦੇ ਦਈਏ ਹਨਾ, ਜਿਹੜੀ ਆਂਡਿਆਂ ਵਾਲੀ ਹੈ। ਚੱਕਰ ਕੀ, ਮੇਨ ਇੱਕ ਕਬੂਤਰੀ ਤਾਂ ਦਵਾਈ ਚੱਲੀ ਜਾਂਦੀ ਹੈ, ਤੇ ਇੱਕ ਬਈ ਜਿਹੜੀਆਂ ਦੋ ਘਰੇ ਕਬੂਤਰੀਆਂ, ਉਹ ਮੇਰੇ ਦਿਮਾਗ 'ਚ ਗੱਲ ਇੱਕ ਹੋਰ ਗਈ। ਮੈਂ ਕਿਹਾ ਯਾਰ ਵੀ ਪਹਿਲਾਂ ਤਾਂ ਪੱਖੀ ਦੀ ਆਵਾਜ਼ ਆ ਜਾਂਦੀ ਹੋਣੀ ਨਾ, ਵੀ ਯਾਰ ਆਪਾਂ ਕਿਉਂ ਕਬੂਤਰਾਂ ਦਾ ਟਾਈਮ ਵੇਸਟ ਕੀਤਾ, ਵੀ ਬੱਚਾ ਐਡਾ ਕੁ ਹੈਗਾ ਵੀ ਉਹਨੂੰ ਆਪਾਂ ਨਾ ਹੈਂਡ ਫੀਡ ਕਰਾ ਸਕਦੇ ਹਾਂ, ਹੱਥ ਤੇ ਪਾਲ ਸਕਦੇ ਹਾਂ, ਫਿਰ ਆਪਾਂ ਕਬੂਤਰਾਂ ਦਾ ਟਾਈਮ ਵੇਸਟ ਜ਼ਰੂਰੀ ਕੀਤਾ? ਉਹੀ ਆਪਾਂ ਉਹ ਕਬੂਤਰਾਂ ਨੂੰ ਲਾ ਕੇ ਯਾਰ ਚੰਗਾ ਮੇਨ ਕਬੂਤਰਾਂ ਆਪਣਾ ਆਪਾਂ ਬੱਚੇ ਲੱਗੇ ਉਹਨਾਂ ਦੇ ਹਨਾ, ਵਿਹਲੀਆਂ ਬੈਠੀਆਂ। ਉਹ ਅੱਜ ਬਈ ਚੱਕ ਲਿਆਵਾਂਗੇ ਆਪਾਂ ਕਬੂਤਰੀਆਂ ਵੀ ਤੇ ਬੱਚਾ ਵੀ। ਬੱਚਾ ਇੱਥੇ ਇੱਥੇ ਲੈ ਕੇ ਰੱਖ ਲੂੰ ਮੈਂ, ਬੱਚਾ ਮੈਂ ਹੱਥ ਤੇ ਪਾਲ ਲੂੰਗਾ, ਕੋਈ ਦਿੱਕਤ ਨਹੀਂ। ਛੋਲੇ ਛੂਲਿਆਂ ਤੇ ਸਾਰਾ ਕੁਝ ਦੱਸ ਦੂੰਗਾ ਕੀ ਹਿਸਾਬ ਦਾ, ਕਿਵੇਂ ਪਲੂਗਾ, ਹੈਂਡ ਟ੍ਰੇਨ ਮਤਲਬ ਹੈਂਡ ਫੀਡ ਜੇ ਕਰਾਉਣੀ ਹੋਵੇ ਤਾਂ ਕਿਸੇ ਨੇ। ਤੇ ਕਬੂਤਰੀਆਂ ਤੋਂ ਆਪਾਂ ਕੰਮ ਲੈ ਲਾਂਗੇ, ਇੱਕ ਨੂੰ ਜੋੜੀਆਂ ਲਾ ਦਾਂਗੇ, ਇੱਕ ਕਬੂਤਰੀ ਉਹ ਕਬੂਤਰੀ ਨਾਲ ਦੀ ਆਪਣੀ ਨਾਲ ਦੀ ਆਂਡੇ ਨਹੀਂ ਲਾਉਂਦੀ ਬਈ, ਤੇ ਉਹ ਦੋਵਾਂ ਨੂੰ ਇਕੱਠਿਆਂ ਨੂੰ ਆਪਾਂ ਪਰਲੇ ਖੁੱਡੇ ਛੱਡ ਕੇ ਦਵਾਈ ਚਾਲੂ ਕਰ ਦਿਆਂਗੇ ਹਨਾ। ਤੇ ਅੱਜ ਦੀ ਘੜੀ ਕਰਾਂ ਇਹਨਾਂ ਨੂੰ ਦਵਾਈ ਦੇ ਦਿਆਂ ਮੈਂ ਸਾਰਿਆਂ ਨੂੰ ਆਂਡਿਆਂ ਵਾਲੀ। ਕੋਈ ਚੱਕਰ ਕੀ, ਉਹ ਤਾਕਤ ਵਾਲੀ ਚੀਜ਼ ਆ ਬਈ, ਤੇ ਆਹ ਕਬੂਤਰਾਂ ਤੋਂ ਵੀ ਇੱਕ ਘਰੇ ਆਂਡੇ ਚੱਕਦੇ ਦੂਰੀ ਦੂਰੀ ਯਾਰ ਲਾਉਣਗਾ, ਜਿੰਨੀ ਤਾਕਤ ਹੋਊਗੀ ਉਨਾ ਹੀ ਚੰਗਾ। ਕੁਝ ਜਿਨ੍ਹਾਂ ਦੇ ਖੁੱਡੇ ਚੋਂ ਮੈਂ ਆਂਡੇ ਚੱਕੀ ਜਾਂਦੇ ਇੱਕ ਇੱਕ ਦੋ ਦੋ ਵਾਰੀ ਯਾਰ, ਉਹਨਾਂ ਨੂੰ ਵੀ ਬਈ ਲੋੜ ਆ ਉਹ ਚੀਜ਼ ਦੀ, ਤੇ ਉਹ ਸਾਰਿਆਂ ਨੂੰ ਪੰਜ ਪੰਜ ਚਾਰ ਚਾਰ ਦਿਨ ਦਿੱਤੀ ਹੋਵੇ ਨਾ ਵੱਡੇ ਕਬੂਤਰਾਂ ਨੂੰ, ਉਹ ਕੋਈ ਮਾੜੀ ਨਹੀਂ, ਨੁਕਸਾਨ ਕੋਈ ਨਹੀਂ, ਫਾਇਦਾ ਹੀ ਫਾਇਦਾ ਉਹ ਚੀਜ਼ ਦਾ ਬਾਬਿਓ। ਚੱਕ ਲਿਆਂਦੀ ਬਈ ਆਪਣੀ ਦੇਸੀ ਮੈਡੀਸਨ ਆ ਬ్రో, ਟੋਟਲੀ ਸੌ ਪਰਸੈਂਟ ਆਯੁਰਵੈਦਿਕ ਕਹਿ ਸਕਦੇ ਆ। ਤੇ ਇਹ ਲਗਭਗ ਇੱਕ ਇੱਕ ਗੋਲੀ ਹਨਾ ਦੇ ਦਈਏ ਨਾ ਸਾਰਿਆਂ ਨੂੰ ਜਿੰਨੇ ਇੱਥੇ ਬੈਠੇ ਹੈਗੇ। ਤੇ ਇੱਧਰ ਆਪਣੇ ਖੁੱਡੇ ਵਾਲੇ ਕਬੂਤਰਾਂ ਨੂੰ ਵੀ ਦੇ ਦਈਏ ਬਈ, ਅੰਦਰਲਿਆਂ ਨੂੰ ਚਾਰਾਂ ਨੂੰ ਦੇ ਇੱਕ ਇੱਕ ਗੋਲੀ ਵੱਟ ਕੇ ਉਹਨਾਂ ਦੇ ਸਿੱਟਤੀ ਹਲਕ 'ਚ। ਤੇ ਜਿਹੜੇ ਵੱਡੇ ਕਬੂਤਰ ਆ ਬਈ, ਮੰਨ ਕੇ ਚੱਲੋ ਜਿਨ੍ਹਾਂ ਦੇ ਆਂਡੇ ਉਂਡੇ ਜੇ ਮੈਂ ਇੱਕ ਦੋ ਵਾਰੀ ਬਦਲੇ ਬਦਲੇ ਚੱਕੇ ਆ, ਉਹਨਾਂ ਨੂੰ ਇਹ ਚੀਜ਼ ਦੀ ਨੀਡ ਹੈ ਬ్రో ਹਨਾ, ਉਹਨਾਂ ਦੇ ਸਰੀਰ ਨੂੰ ਤਾਕਤ ਦੀ ਕਬੂਤਰ ਕਬੂਤਰੀਆਂ ਨੂੰ। ਮੁੜ ਕੇ ਯਾਰ ਕਈ ਵਾਰੀ ਨਾ ਆਂਡੇ ਉਂਡੇ ਕੱਚੇ ਪੀਲੇ ਲਾਹ ਦਿੰਦੇ, ਕਈ ਵਾਰੀ ਲਾਹੁਣੋਂ ਹਟ ਜਾਂਦੇ ਆ ਉਹ ਚੀਜ਼ਾਂ ਤੋਂ ਹਨਾ। ਜਦੋਂ ਆਪਾਂ ਆਂਡੇ ਚੱਕਣੇ ਆ ਬਈ, ਤੇ ਆਪਣੇ ਕੋਲੇ ਫਿਰ ਪ੍ਰੋਪਰ ਉਹ ਚੀਜ਼ ਦੀ ਤਿਆਰੀ ਤਾਂ ਹੋਵੇ। ਇੱਕ ਹੁਣ ਯੰਗ ਕਬੂਤਰ ਆ ਯਾਰ, ਨਵੇਂ ਪੱਠੇ ਪੱਠੀਆਂ, ਉਹਨਾਂ ਦਾ ਕੋਈ ਦਿੱਕਤ ਨਹੀਂ। ਹੁਣ ਜਿਹੜੇ ਗਿਆਰਾਂ ਗਿਆਰਾਂ ਸਾਲ, ਦਸ ਦਸ ਸਾਲ ਪੁਰਾਣੇ ਕਬੂਤਰ, ਨੌ ਨੌ ਸਾਲ ਪੁਰਾਣੇ ਕਬੂਤਰ ਬੈਠੇ ਆਪਣੇ ਕੋਲੇ, ਉਹਨਾਂ ਵਾਸਤੇ ਚੰਗੀ ਚੀਜ਼ ਆ, ਮਾੜੀ ਚੀਜ਼ ਨਹੀਂ ਇਹ। ਮੰਨ ਕੇ ਚੱਲ ਇੱਕ ਇੱਕ ਗੋਲੀ, ਦੋ ਦੋ ਗੋਲੀਆਂ ਹਨਾ, ਪੰਜ ਚਾਰ ਦਿਨ ਦਿੱਤੀਆਂ ਹੁਣ ਤਾਂ ਵਧੀਆ ਸੈੱਟ ਰਵੇ ਕੰਮ। ਮੈਡੀਸਨ ਦੇਤੀ ਤੈਨੂੰ ਸਾਂਭ ਗਏ ਇੱਥੇ। ਤੇ ਹੁਣ ਬਈ ਆਪਣਾ ਕਲਰ ਦਾ ਕੰਮ ਸਟਾਰਟ ਕਰੀਏ। ਜਿਹੜੇ ਕੱਲ ਵਾਲੇ ਕੱਪੜੇ ਸੀ ਨਾ, ਮੈਂ ਉਹੀ ਘਰੇ ਜਾ ਕੇ ਚੇਂਜ ਕਰਿਆ ਵਾਂ। ਹਾਂਜੀ ਬਾਬਿਓ, ਦਿਨ ਲਗਭਗ ਅੱਜ ਵਾਲਾ ਵੀ ਛਿਪ ਗਿਆ ਬਈ, ਤੇ ਹਜੇ ਰੰਗ ਕਰਨ ਲੱਗਿਆ ਨਹੀਂ ਮੈਂ, ਹਜੇ ਸਿਰਫ ਡਰੈਸ ਡਰੂਸ ਹੀ ਚੇਂਜ ਕੀਤੀ ਹੈਗੀ। ਤੇ ਇਧਰ ਰੰਗ ਜਾ ਘੋਲਦਾ ਸੀਗਾ ਬਸ। ਚੱਕਰ ਕੀ ਹੋਇਆ, ਪਿੰਡੋਂ ਆ ਗਿਆ ਟਿਵਲੀ ਹਨਾ, ਉਹ ਬੈਠੇ ਰਹੇ ਬਾਜੀ ਦੀ ਰਾਇ ਰੂਜੀ ਕਰੀ ਜਾਂਦੇ ਹਜੇ ਮਾੜੀ ਮੋਟੀ, ਕੋਈ ਫੋਨ ਫਾਨ ਚਲਾਉਣੇ ਬੰਦਿਆਂ ਨੇ, ਉਹਨਾਂ ਨੂੰ ਲਾਈ ਗਏ ਬੈਠੇ, ਉਹ ਗੱਲਾਂ ਬਾਤਾਂ ਮਾਰਨ ਲੱਗ ਗਏ। ਹੁਣ ਤਿੰਨ ਚਾਰ ਵੱਜ ਗਏ, ਚਾਰ ਵੱਜ ਗਏ ਮੇਰੇ ਹਿਸਾਬ ਨਾਲ ਹਨਾ। ਤੇ ਹੁਣ ਮੈਂ ਕਿਹਾ ਚੱਲ ਪਹਿਲਾਂ ਚਾਹ ਪਾਣੀ ਹਨਾ, ਚਾਹ ਰੋਟੀ ਖਾ ਪੀ ਆਵਾਂ ਘਰੋਂ, ਤੇ ਫਿਰ ਉਦੋਂ ਬਾਅਦ ਇਹਨਾਂ ਦੇ ਕੋਲੇ ਆਵਾਂਗੇ। ਆ ਕੇ ਸੈਟਿੰਗ ਕੰਮ ਦੀ ਵਾਵਾ ਕਰਨੀ ਆ ਹਜੇ। ਮੇਰੀ ਰਾਇ ਸੀ ਮਿੱਟੀ ਵੀ ਪਾਉਣੀ ਯਾਰ, ਮਿੱਟੀ ਤਾਂ ਨਹੀਂ ਅੱਜ ਪੈਂਦੀ, ਅੱਜ ਕੱਲ੍ਹ ਰੰਗ ਜਿਹਾ ਲਾ ਕੇ ਤੇ ਘਰੋਂ ਕਬੂਤਰਾਂ ਚੱਕ ਲਿਆਵਾਂਗੇ, ਬਸ ਇੰਨਾ ਕੰਮ ਕਰ ਦਾਂਗੇ ਮੇਰੇ ਹਿਸਾਬ ਨਾਲ ਤਾਂ। ਹਾਂਜੀ ਬਾਬਿਓ, ਆ ਗਏ ਇੱਧਰਲੇ ਘਰੇ ਜੀ, ਤੇ ਚਾਹ ਚੂ ਪੀ ਆਂਦੀ, ਬਸ ਠੀਕ ਆ। ਹੁਣ ਕੰਮ ਨਿਬੇੜਦੇ ਆ ਯਾਰ, ਫਿਰ ਦਿਖਾਉਣਾ ਤੁਹਾਨੂੰ ਮੈਂ ਹਨਾ। ਫਿਰ ਮੈਂ ਲਾ ਕੇ ਮਿਊਜ਼ਿਕ ਤੇ ਇੱਧਰਲਾ ਕੰਮ ਚੱਕਦੇ ਆ ਜੀ ਬਾਬਿਓ। ਤੇ ਜਾਲ ਕਰਤਾ ਕੰਪਲੀਟ ਬ్రో ਆਪਾਂ, ਮਾਰ ਕੇ ਰੰਗ ਸਾਰਾ ਕਲਰ ਮੁਕਾਤਾ ਜਿੰਨੇ ਡੱਬਿਆਂ ਸੀ। ਆ ਤੇਲ ਜਿਹਾ ਰਹਿ ਗਿਆ ਤਾਰ ਪੀਣ ਦਾ ਹੁੰਦਾ ਇਹ ਕਿਹੜਾ, ਕੋਈ ਨਾ ਇਹ ਵੀ ਡੋਲ ਦਿਆਂਗੇ ਬਸ ਹਨਾ। ਡੋਲਣਾ ਤਾਂ ਕਿਉਂ ਮਜ਼ਾਕ ਕਰੀ ਜਾਣਾ। ਤੋਂ ਬਾਅਦ ਆਹ ਜਾਲੀਆਂ ਤੇ ਵੀ ਦੂਰੀ ਮਾਰਾਂਗੇ। ਇਹ ਥੋੜਾ ਜਿਹਾ ਕੰਮ ਯਾਰ ਖੇਚਲ ਜੀ ਵਾਲਾ, ਸਾਫ਼ ਸੂਫ ਕਰਨਾ ਪੈਣਾ ਚੰਗੀ ਤਰ੍ਹਾਂ ਹਨਾ। ਚਲੋ ਕੋਈ ਨਾ, ਇਹ ਵੀ ਕਰ ਦਾਂਗੇ ਬਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਬੰਦੇ ਮੂਹਰੇ ਵੀ ਕੰਮ ਬੜਿਆ ਹਨਾ। ਤੇ ਦੇਖੋ ਬਈ, ਓਕੇ ਰਿਪੋਰਟਾਂ ਨਾ ਖੜ ਚੋ, ਪਹਿਲਾਂ ਅੰਦਰੋਂ ਦਿਖਾ ਦਿਆਂ ਤੁਹਾਨੂੰ। ਪ੍ਰੋਪਰ ਛੱਤ ਕਰਤੀ ਬਈ ਸਾਰੀ ਬਲੈਕ, ਇੱਕ ਫੱਟੀ ਕਰਤੀ ਆਹ, ਦੂਜੀਆਂ ਫੱਟੀਆਂ ਬਾਅਦ ਚ ਕਰ ਦੂੰ। ਫੱਟੀਆਂ ਤੇ ਵੀ ਰੰਗ ਮਾਰਾਂਗੇ ਨਾ, ਫੱਟੀਆਂ ਬਾਹਰ ਐ, ਮੀਂਹ ਪਏ ਖਰਾਬ ਹੋ ਜਾਣਗੀਆਂ ਛੇਤੀ ਨਹੀਂ ਤਾਂ। ਤੇ ਇਹ ਕੋਈ ਨਾ ਫਿਰ ਲੈ ਕੇ ਮਾਰ ਦਾਂਗੇ। ਮੇਨ ਕਰਾਂ ਜਾਲ ਤੇ ਮਾਰਨਾ ਸੀ ਬ్రో, ਸਾਰੇ ਜਾਲ ਤੇ ਇਧਰੋਂ ਵੱਜ ਗਿਆ, ਇਧਰੋਂ ਵੀ ਵੱਜ ਗਿਆ। ਤੇ ਇੱਕ ਮਿੰਟ ਇਹਨੂੰ ਭੇੜਾ ਮੈਂ ਖੜ ਜਾ, ਵੇਟ ਕਰੋ। ਲਓ ਜੀ, ਸਾਰਾ ਜਾਲ ਕੰਪਲੀਟ ਹੈ, ਓਕੇ ਰਿਪੋਰਟ ਹੋਊਗਾ, ਕਰਤਾ ਬਲੈਕ। ਤੇ ਹੁਣ ਜੰਗਾਲ ਜਗੂਲ ਨਹੀਂ ਪੈਣੀ, ਬਚਤ ਰਹੋ ਇਹਨੇ ਨਾਲ, ਠੀਕ ਹੈ। ਤੇ ਆਹ ਸਾਰਾ ਸਮਾਨ ਸਮੂਨ ਸਾਂਭ ਦੂੰ ਮੈਂ। ਲਓ ਜੀ, ਲੱਗ ਗਿਆ ਸਨੀਰਾ ਵੀ ਬਦਲਦਾ। ਹਾਂਜੀ ਬਾਬਿਓ, ਤੇ ਇੱਧਰਲੇ ਕਬੂਤਰਾਂ ਵਾਸਤੇ ਉਧਰਲੇ ਘਰੋਂ ਲਿਆਂਦੀ ਖੁਰਾਕ, ਤੇ ਅੱਜ ਨਹੀਂ ਚੱਕੀਆਂ ਜਾਣੀਆਂ ਬਾਬੇ ਹੁਣ ਇਹ, ਤੇ ਆਪਾਂ ਕੱਲ ਨੂੰ ਲੈ ਕੇ ਜਾਵਾਂਗੇ ਇਹਨਾਂ ਨੂੰ। ਮਤਲਬ ਐ ਸਾਨੂੰ ਪਤਾ ਕੰਮ ਕੁਮ ਹੋਰ ਬਹੁਤ ਆ, ਮੈਨੂੰ ਫਿਰ ਆ ਪੰਗਾ ਹੋ ਜੇ ਇੱਕ, ਕੱਲ ਨੂੰ ਇਹਨਾਂ ਨੂੰ ਪੱਕਾ ਲੈ ਜਾਂਗੇ। ਲਓ ਜੀ, ਰੱਖ ਦਈਏ ਇੱਧਰ ਇਹਨਾਂ ਨੂੰ ਦਾਣੇ ਆਪਣਾ ਖੰਡਾਂ ਨੂੰ। ਤੇ ਬੱਚਾ ਵੀ ਕਾਫੀ ਵੱਡਾ ਹੋ ਗਿਆ ਬਾਬੇ, ਉਹ ਬੈਠਾ ਸਾਹਮਣੇ, ਮਤਲਬ ਠੀਕ ਹੈ, ਓਕੇ ਰਿਪੋਰਟ। ਤੋਂ ਬਾਅਦ ਆਪਾਂ ਪਾਲ ਲਾਂਗੇ ਇਹਨੂੰ ਹਨਾ। ਤੇ ਓਕੇ, ਦਾਣਾ ਪਾਣੀ ਇਧਰ ਸੈੱਟ ਲਾ ਦੇ। ਲਓ ਲਓ ਬਾਬਿਓ, ਤੇ ਇੱਧਰ ਜੋੜਨ ਵਾਲੇ ਕਬੂਤਰਾਂ ਨੂੰ ਰੱਖ ਦਈਏ ਦਾਣੇ। ਆਇਓ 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 ਪੁੱਤ, ਮੂੰਹ ਤਾਂ ਹੈ ਨਹੀਂ ਵੈਸੇ ਇਹਨਾਂ ਦਾ ਦਾਣਿਆਂ ਵਾਲਾ, ਜਿਹੜੇ ਹਿਸਾਬ ਤੇ ਕਿਤੇ ਤੰਗ ਕਰੀ ਜਾਂਦੀਆਂ, ਉਹੀ ਦੋ ਜੋੜੋਂ ਹੀ ਖਰਾਬ ਕਰੀ ਜਾਂਦੀਆਂ ਬਸ ਹਨਾ। ਚਲੋ ਉਹਨਾਂ ਦੀ ਵੀ ਸੈਟਿੰਗ ਆਜੂ। ਹੁਣ ਇੱਕ ਕਬੂਤਰ ਹੀ ਥੋੜਾ ਠੱਠ ਕਰਦਾ ਉਹਨਾਂ ਚ, ਮੰਨ ਕੇ ਚੱਲ ਵੀ ਉਹ ਤਾਂ ਵਾਲੇ ਆਲੇ ਚ ਆਪਦੇ ਚ ਪਹਿਲਾਂ ਵਾਲੇ ਚ ਜਾਂਦਾ ਹੈਗਾ, ਦੂਜਿਆਂ ਦਾ ਉਹਨਾਂ ਤਾਂ ਸ਼ਿਫਟ ਹੋ ਜਾਣਾ ਹੈ ਹੌਲੀ ਹੌਲੀ। ਆਇਓ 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 ਬੇਟਾ, ਤੁਸੀਂ ਵੀ ਖਾ ਲਓ। ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦੇ ਦਾਣੇ। ਤੇ ਵਾਟਰ ਰਹੇਗਾ ਬਰੂ, ਵਾਟਰ ਇਹਨਾਂ ਨੂੰ ਬਾਅਦ ਚ ਪਾਉਣੇ ਹਨਾ, ਜਦੋਂ ਸਾਰਿਆਂ ਨੂੰ ਪਾਇਆ ਨਾਲ। ਯਾਰ ਬਾਬੇ, ਘੁੱਗੀ ਕਿੱਧਰ ਗਈ ਯਾਰ ਆਪਣੀ? ਇੱਕ ਚੀਜ਼ ਹੋਰ ਨੋਟਿਸ ਕੀਤੀ ਹੈ ਨਾ ਹੁਣ ਮੈਂ, ਮੈਂ ਕਿਹਾ ਆਪਣੀ ਘੁੱਗੀ ਤਾਂ ਹੈ ਨਹੀਂ। ਵਾਟ ਦਾ ਐਫ ਬ్రో, ਬੰਦ ਕਮਰੇ ਚੋਂ ਕਿੱਧਰ ਗਈ? ਹੂੰ ਘੁੱਗੀ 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 ਬਾਬੇ, ਘੁੱਗੀ ਵਾਲੀ ਕਮਾਲ ਹੋ ਗਈ ਯਾਰ। ਇੱਕ ਮਿੰਟ ਫਾਈਂਡ ਕਰੀਏ ਬ్రో ਘੁੱਗੀ, ਐਂ ਤਾਂ ਨਹੀਂ ਗੱਲ ਬਣਦੀ। ਤੇ ਇਧਰਲੇ ਕਬੂਤਰਾਂ ਨੂੰ ਵਾਟਰ ਪਾਉਂਦੇ ਸੀ ਬ్రో, ਤੇ ਮੈਂ ਕਿਹਾ ਅੱਜ ਵੀ ਮਲਟੀ ਸਟਾਰ ਤੇ ਬਰੂਟਨ ਪਾ ਦਈਏ। ਇੱਕ ਚੱਕਰ ਕੇ ਤੁਹਾਨੂੰ ਪਤਾ ਯਾਰ ਕਬੂਤਰੀਆਂ ਆਂਡੇ ਉਂਡੇ ਲਾਈ ਜਾਂਦੀਆਂ, ਉਹ ਗੰਦ ਪਹਿਲਾਂ ਪਤਾ ਨਹੀਂ ਯਾਰ ਕਿਹੜਾ ਸਿੱਟ ਸੁੱਟ ਜਾਂਦਾ ਯਾਰ ਜਾਣ ਕੇ, ਪਰ ਉਹ ਹੀ ਨਹੀਂ ਕਰਨੀ ਕੋਈ ਚੀਜ਼ ਦੀ, ਠੀਕ ਹੈ। ਤੇ ਮੈਂ ਕਬੂਤਰ ਮਤਲਬ ਵੀ ਕਬੂਤਰੀਆਂ ਆਂਡੇ ਉਂਡੇ ਲਾਈ ਜਾਂਦੀਆਂ ਨਾ, ਤਾਂ ਕਰਕੇ ਕਬੂਤਰਾਂ ਦੇ ਵੀ ਓਨਾ ਹੀ ਯੋਗਦਾਨ ਹੈ, ਕਬੂਤਰੀਆਂ ਦਾ ਵੀ ਓਨਾ ਹੀ ਯੋਗਦਾਨ ਆ ਬ్రో। ਮੈਂ ਕਿਹਾ ਮਾੜੀ ਮੋਟੀ ਤਾਕਤ ਰਵੇ ਇਹਦੇ ਨਾਲ ਤਾਂ ਚੰਗੀ ਗੱਲ ਹੈ, ਠੀਕ ਹੈ। ਲੈ ਮਾੜੀ ਜਿਹੀ ਇੱਧਰ ਉਹ ਕਰਦੇ ਤੇ ਤੂੰ ਵੀਡੀਓ ਬਣਾ ਇੱਧਰੋਂ, ਮੈਂ ਪਾ ਦੇਣਾ ਇਹਨੂੰ। ਪਿਆਰ ਸੇ ਕਰੇਂਗੇ ਸਬਕਾ ਸਵਾਗਤ।
ਹੂੰ।
ਤੇ ਬਾ ਬਾਹਲੀ ਨਹੀਂ, ਪੰਜ ਪੰਜ ਸੱਤ ਸੱਤ ਐਮ ਐਲ ਬਹੁਤ ਹੈ, ਐ ਨਹੀਂ ਨਹੀਂ ਠੀਕ ਹੈ ਕਿ ਨਹੀਂ? ਨਜਾਇਜ਼ ਵੀ ਓਵਰਡੋਜ਼ ਵੀ ਪਾਈ ਮਾੜੀ ਹੈ ਤੇ ਜ਼ਿਆਦਾ ਦਿਨ ਵੀ ਪਾਈ ਮਾੜੀ ਆ ਹਨਾ। ਬਸ ਲਿਮਟ ਜੀ ਚ ਪਾਈ ਚੱਲੇ ਕੋਈ ਵੀ ਚੀਜ਼ ਇਹਨਾਂ ਨੂੰ। ਖੁਰਾਕ ਦੀ ਵੀ ਸੈਟਿੰਗ ਵੱਜ ਗਈ ਐ, ਜਿਵੇਂ ਪਿਛਲੇ ਵਾਰੀ ਚਿੱਟੀਆਂ ਚੁੱਟੀਆਂ ਬਿੱਠਾ ਮਾਰੇ ਕਬੂਤਰ ਬਿਮਾਰ ਰਹੇ ਆ ਆਪਣੇ ਚੋਬਰਾ, ਐਤਕੀ ਉਹ ਚੀਜ਼ ਦੀ ਵੀ ਸੈਟਿੰਗ ਕਰਤੀ ਆਪਾਂ।
ਓਕੇ।
ਵੀ ਖੁਰਾਕ ਮੰਨ ਕੇ ਚੱਲ ਜਿਹੜੀਆਂ ਚੀਜ਼ਾਂ ਅਲਸੀ ਵੀ ਨਹੀਂ ਪਾਉਂਦੀ, ਤਾਰਾ ਮੀਰਾ ਵੀ ਨਹੀਂ ਪਾਉਂਦੇ, ਬਾਹਲਾ ਉਹ ਗਰਮ ਵਾਲੀਆਂ ਚੀਜ਼ਾਂ, ਉਹ ਚੀਜ਼ਾਂ ਨਹੀਂ ਪਾਉਂਦੇ ਆਪਾਂ।
ਠੀਕ ਹੈ ਜੀ।
ਆਪਾਂ ਨਾਰਮਲ ਮੂੰਗੀ ਤੇ ਸਰੋਂ, ਮੂੰਗੀ, ਸਰੋਂ, ਮੱਕੀ, ਬਾਜਰਾ, ਛੋਲੇ। ਮੱਕੀ ਬਾਜਰਾ ਜਮਾ ਘੱਟ, ਠੀਕ ਹੈ ਕਿ ਨਹੀਂ?
ਠੀਕ ਹੈ ਜੀ। ਓਕੇ।
ਹਾਂ, ਬਹੁਤ ਜਾਣੇ ਤੋਂ ਪੁੱਛ ਲਿਆ ਮੈਂ, ਬਾਕੀ ਮੇਨ ਗੋਰੇ ਤੋਂ ਹੀ ਪੁੱਛਿਆ ਸੀਗਾ ਆਪਾਂ। ਲਓ ਜੀ, ਰੱਖ ਦਈਏ ਵਾਟਰ। ਚੋਬਰ ਪਹੁੰਚਿਆ, ਮੈਂ ਕੈਮਰਾਮੈਨ ਦਾ ਲਾਹਾ ਤੱਕ ਲਈਏ, ਸਵਾਦ ਜਨ ਤੁਹਾਨੂੰ ਵੀ ਆਉਂਦਾ ਇਹਦੇ ਨਾਲ ਵੱਧ ਹਨਾ। ਤੇ ਇੱਕ ਮਿੰਟ, ਆਇਓ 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 ਪੁੱਤ, ਆਹ ਤਾਂ ਪਰ ਆਪੇ ਜਾਂਦੇ ਰੱਖੀਏ ਸੀ ਨੂੰ ਆਪਾਂ ਨੂੰ। ਇੱਕ ਮਿੰਟ, ਅਹ ਇਹਨੂੰ ਭਰ ਦਈਏ ਪਹਿਲਾਂ ਸਵਾਰ ਕੇ ਆਪਾਂ। ਫੜ ਦੋ ਫੜ ਦੋ ਫੜ ਦੋ, ਕੰਮ ਆ ਜਾ। ਵੇਖ ਕਬੂਤਰ ਡਿੱਗਦੇ ਆ ਗਏ। ਇੱਕ ਮਿੰਟ, ਵਾਪਸੀ ਵਾਪਸੀ ਵਾਪਸੀ, ਪਿੱਛੇ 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 ਭਾਈ। ਇਹ ਭਰ ਕੇ ਇਹਨੂੰ ਪੂਰਾ ਲੈ। ਹੁਣ ਕਿੱਥੇ ਦਾ ਕੈਪ ਜਾ ਉਹ ਜਗ੍ਹਾ ਵਿੱਚ ਹੀ ਲੱਤ ਨੂੰ ਹੋ ਜਾ ਪਾਸੇ। ਲਓ ਭਾਈ, ਇਧਰ ਰੱਖਤਾ। ਓਕੇ ਰਿਪੋਰਟ ਇੱਧਰ ਦਾ ਸੈਟਿੰਗ ਕਰਨ ਵਾਲਾ ਕੰਮ ਵੱਡਾ ਨਾ, ਉਧਰੋਂ ਮਾੜੀ ਬਾਲਟੀ ਨੇੜੇ ਕਰ ਲਾ ਆਪਣੀ। ਚੱਲ ਉਧਰ ਮੈਂ ਲੈ ਲੈ ਨਹੀਂ ਪਾ ਪਾ ਦੇ ਆਪਾਂ ਪਾਣੀ ਇਹਨਾਂ ਨੂੰ। ਆਇਓ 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 ਪੁੱਤ। ਓਕੇ, ਭਰ ਗਿਆ। ਲੈ ਭਾਈ, ਕੌਣ ਬੇਬੀ ਫੋਰ ਬੈਠ ਕੋਲੇ ਕਬੂਤਰਾਂ ਨੂੰ ਵਾਟਰ ਪਾ ਦੇ ਆਪਣੇ ਨੂੰ।
ਲਓ ਜੀ,
ਅਹ ਬਲਬ ਛੱਡ ਦਿਓ ਤੁਸੀਂ, ਛੱਡੋ ਨਾਲ ਹੀ ਆ ਤੁਹਾਡੇ।
ਬਲਬ ਛੱਡ ਲਓ, ਬਲਬ
ਤੇ ਇਧਰੋਂ ਪਾਣੀ ਦੀ ਤਿਆਰੀ ਕਰ ਦਿੰਦਾ ਮੈਂ। ਇਹ ਕੀ ਹੋ ਗਿਆ ਭਾਈ?
ਬਾਹਰਲਾ ਛੱਡਤਾ ਜੀ।
ਅੰਦਰਲਾ ਵੀ ਨਹੀਂ ਜਾਏਗਾ, ਅੰਦਰਲਾ ਛੱਡੀ ਇਹ ਪੇ ਜਾਊਗਾ। ਆ ਚੱਲ ਜੱਗ ਪਿਆ ਥੋੜਾ ਜਿਹਾ ਲੋਡ। ਉਹ ਸੱਚ ਹਾਂ, ਘੁੱਗੀ ਪਤਾ ਨਹੀਂ ਕਿੱਧਰ ਗਈ ਆਪਣੀ।
ਘੁੱਗੀ ਗਵਾਚ ਗਈ।
ਸੱਚੀ ਸੌਂ ਲੱਗੇ ਅੱਜ ਭਾਲੀ ਗਿਆ ਮੈਂ, ਇਹ ਨਹੀਂ ਪਤਾ ਨਹੀਂ ਕਿੱਧਰ ਗਈ, ਉਹਦਾ ਸਮਝ ਨਹੀਂ ਆਉਂਦੀ ਕਿੱਧਰ ਟੱਪ ਗਈ।
ਇੱਥੇ ਆ ਬੈਠੀ ਹੋ ਖੰਜ।
ਹਾਂਜੀ ਬਈ, ਬੜੇ ਦੁੱਖ ਨਾਲ ਸਾਨੂੰ ਕਹਿਣਾ ਪੈ ਰਿਹਾ ਹੈ ਵੀ ਤੁਹਾਡੀ ਤੇ ਆਪਣੀ ਸਭ ਦੀ ਪਿਆਰੀ ਘੁੱਗੀ ਆਰ ਆਈ ਪੀ ਹੋ ਗਈ ਸਾਡੇ ਹਿਸਾਬ ਨਾਲ।
ਘੁੱਗੀ
ਵੀ ਸਾਨੂੰ ਪਤਾ ਹੀ ਨਹੀਂ, ਲਾਸ਼ ਵੀ ਨਹੀਂ ਮਿਲੀ ਸਾਨੂੰ ਉਹਦੀ। ਸਾਨੂੰ ਮੇਰਾ ਸ ਕੀ ਉਹ ਕਹਿੰਦਾ ਹੈਗਾ ਥਿਉਰੀ ਵੀ ਕੀ ਬਣਿਆ, ਵੀ ਜਦੋਂ ਮੈਂ ਪਾਣੀ ਪੂਣੀ ਪਾਉਣ ਜਾਂਦਾ ਜਾਂ ਅਸੀਂ ਗਾਂਹ ਹੁੰਨੇ ਆ, ਉਦੋਂ ਇੱਧਰਲੀ ਚੁੰਡ ਜੇ ਇੱਧਰ ਹੋਊਗੀ, ਬਾਹਰ ਹੁੰਦਾ ਖੁੱਲਾ ਥੋੜਾ ਮੋਟਾ, ਤੇ ਉਹ ਅਸੀਂ ਅੰਦਰ ਹੋਵਾਂਗੇ, ਉਹ ਬਾਹਰ ਭੱਜ ਭੁੱਜ ਗਈ ਕਿਤੇ, ਜਾਂ ਤਾਂ ਬਿੱਲੀ ਖਾ ਕਿਤੇ ਵੀ ਹੋ ਗਿਆ ਯਾਰ, ਵੀ ਗਾਇਬ ਹੋ ਗਈ ਅੰਦਰੋਂ। ਤਾਂ ਹੁਣ ਨਿਕਲ ਨੂੰ ਰਹੀ ਯਾਰ, ਅੰਦਰੋਂ ਕਿੱਥੋਂ ਨਿਕਲੂ ਕੋਈ ਕਿਸੇ ਐਂ ਦੱਸੋ, ਨਹੀਂ ਨਿਕਲਦੀ ਨਾ।
ਹੂੰ
ਮੈਂ ਸਾਰਾ ਚੁੰਡਾ ਹੀ ਫਰੋਲਾ, ਸਾਰਾ ਕਿਤੇ ਫਰੋਲ ਲਿਆ। ਤੇ ਚਲੋ ਜਿੰਨਾ ਟਾਈਮ ਦਾਣੇ ਪਾਣੀ ਸੀ ਬਈ ਠੀਕ ਹੈ, ਹੁਣ ਬਸ ਕੀ ਕਰ ਸਕਦੇ ਆਪਾਂ।
ਭੋਗ ਪਾ ਨੇ।
ਸਾਨੂੰ ਤਾਂ ਆਪ ਨਹੀਂ ਪਤਾ ਗਈ ਕਿੱਧਰ ਨੂੰ, ਮੈਂ ਕੀ ਦੱਸਾਂ ਹੈ।
ਹੋਰ ਤੱਕ ਜਾ ਹੀ ਨਹੀਂ ਸਕਦੀ ਫਿਰ, ਨਾ ਇੱਥੇ ਬਿੱਲੀ ਆਵੇ ਅੰਦਰ, ਨਾ ਕੋਈ ਚੁੰਡ ਚੁੰਡ ਚਾਹੀ ਆ।
ਚੱਲ ਮੈਂ ਤਾਂ ਪਾਣੀ ਵਾਲੇ ਭਾਂਡੇ 'ਚ ਵੇਖੀ, ਮੈਂ ਵਿੱਚ ਨਾ ਕਿਤੇ ਡੁਬਕੀ ਲੱਗੀ ਹੋਵੇ। ਫਿਰ ਉਹਦੇ ਮਗਰ ਵੇਖੀ ਮੈਂ ਸੰਨ 'ਚ ਸਾਰੀਆਂ ਇੱਟਾਂ, ਸਾਰੀਆਂ ਚੁੰਡਾਂ ਫਰੋਲਤੀਆਂ, ਨਮਾਰੀਆਂ ਫਰੋਲਤੀਆਂ, ਬਈ ਬਾਹਰ ਟੱਪ ਗਈ ਤੇ ਉਹਦਾ ਕੰਮ ਹੋ ਗਿਆ ਵਿਚਾਰੀ ਦਾ।
ਉਹ ਬਾਹਰ ਬੂਰ ਟੱਪ ਗਈ ਕਿਸੇ।
ਚਲੋ ਕੋਈ ਨਾ ਭਾਈ, ਰੱਬ ਰੱਖ। ਉਹ ਤੇ ਆ ਗਈ ਬਾਬੇ, ਤੇ ਆ ਗਈ, ਬਚ ਗਈ ਆਪਣੀ ਖੰਡ। ਖੜ ਜੋ ਇਹ ਇੱਕ ਮਿੰਟ ਖੜਾ, ਉਹਨੂੰ ਜੂੰ ਤਾਂ ਮਾਰਦੇ ਮੈਨੂੰ, ਇਹ ਜੂੰ ਨਹੀਂ ਵੱਜ ਰਿਹਾ ਯਾਰ।
ਬੜੀ ਸਾਰੀ ਹੈ ਨਾ, ਮੈਂ ਜਮਾਂ ਕਿਨਾਰੇ ਤੇ ਬੈਠੀ ਐ।
ਉਹ ਮੈਂ ਬਈ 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 ਵਾਹ ਓਏ, ਆ ਬੈਠੀ, ਆ ਜਾ ਆ ਜਾ ਆ ਜਾ ਬੇਬੀ, ਤੂੰ ਚੱਕ ਚੱਲ, ਤੂੰ ਆ, ਤੂੰ ਫੜ, ਘੇਰਾ ਪਾ ਇਹਨੂੰ, ਘੇਰਾ ਪਾ ਘੁੱਗੀ ਨੂੰ ਹੌਲੀ ਹੌਲੀ, ਟੱਟੀ ਜੀ ਨਾ ਸਿੱਟ ਦੇ ਉਹਨੂੰ, ਖੜ ਜਾ, ਟੱਟੀ ਜੀ ਟੱਟੀ, ਆ ਜਾ ਆ ਜਾ ਆ ਜਾ, ਹਾਏ ਹਾਂ ਉਹ ਡਟੀ, ਚੱਕ ਲਈ ਬਸ ਇਹਨੂੰ, ਚੱਕ ਲਈ, ਧੌਣ ਨਾ ਤੜਾ ਲੈ, ਫੜ ਲਾ ਫੜ ਲਾ, ਓਏ ਮੈਂ ਕਿਤੇ
ਉਹ ਤੇਰੀ ਮਾਂ ਕਿਤੇ ਉੱਡਦੀ ਐ। ਮਰ ਗਈ ਸੀ ਕੰਜਰ ਦੀ।
ਗੁੱਛਾ ਜਿਹਾ ਬਣਾ ਲਾ, ਹਾਂ ਚੱਕ ਲਈ। ਵਾਹ ਓਏ, ਇੱਥੇ ਆ ਗਈ ਬਈ ਓਏ ਬਈ ਓਏ, ਮੈਂ ਤਾਂ ਕਿਤੇ ਲੈ ਲਿਆ ਪਾਪ ਓਏ।
ਇੱਥੇ ਬੈਠੀ ਲੈ।
ਬਈ ਇੱਥੇ ਆ ਗਈ, ਉਹੀ ਗੱਲ ਹੋਈ ਸੀ, ਬਾਹਰ ਨਿਕਲ ਗਈ, ਚੰਗਾ ਹੋ ਗਿਆ ਮਿਲ ਗਈ, ਗਵਾਚ ਗਈ ਸੀ। ਛੱਡੋ ਬਈ ਇਹਨੂੰ ਵਾਪਸ, ਮਿੱਠੀ ਲੈ ਕੇ ਖੰਡ ਨੂੰ ਗਾਂਹ ਨੂੰ ਇਹਦੀ ਡਾਉਣੇ ਆ ਟਰੈਕਟਰ ਵਾਲੀਆਂ ਤੇ, ਮੇਨ ਆ ਇਹ ਵੱਡੀ ਆਪਣੀ। ਛੱਡੋ ਛੱਡੋ, ਸੱਚੀ ਓਏ ਜਾਨ ਬਚ ਗਈ ਓਏ। ਜੇ ਹੁਣ ਨਾ ਦੇਖਦੀ ਆਪਾਂ ਨੂੰ ਇਹ ਬਿੱਲੀ ਖਾ ਜਾਂਦੀ। ਉਹ ਛੱਡਤੀ ਬਈ, ਗਈ ਵੇ, ਇਹ ਥੱਲੇ ਹੀ ਲੁਆਰੀਆਂ ਮਾਰਦੀ ਐ।
ਯਾਰ ਲਾਉਂਦੀ ਲੋਟਰੀਆਂ।
ਚਲੋ ਬਾਬਿਓ ਚੱਲੀਏ ਘਰੇ ਲੈ ਕੇ ਆਪਣੀ ਡਰੈਸ ਮੇਰੇ ਵੀਰੋ, ਤੇ ਨਹਾਈ ਧੋਈ ਕਰੀ ਐਂਡ ਵੀਡੀਓ ਅਪਲੋਡ ਕਰੀ, ਰੋਟੀ ਰੋਟੀ ਖਾਈ, ਸ਼ਾਇਦ ਇੱਕ ਅੱਧੀ ਰੀਲ ਪਾਈ Instagram ਤੇ ਹਨਾ। Instagram ਤੇ ਹੀ ਬਈ ਯਾਰ ਕਰ ਲਓ ਫੋਲੋ ਜਿਨ੍ਹਾਂ ਨੇ ਨਹੀਂ ਕੀਤਾ, ਉਹਦੀ ਆਈਡੀ ਵੀ ਆਪਾਂ ਭੈਣ ਚੋ ਗੇਟ ਹੀ ਲਾ ਕੇ ਲਾਈ, ਇੰਨੀ ਕੁ ਤਾਂ ਮੇਰੀ ਚੜਾਈ ਹੈ, ਤੁਸੀਂ ਆਪ ਹੀ ਹਿਸਾਬ ਲਾ ਲਓ। ਫਿਰ ਕਹਿਣਾ ਤੂੰ ਇੰਨੇ ਦੁੱਖ ਦਰਦ ਚ ਕਾਹਤੋਂ ਰਹਿਣਾ, ਘਰੋਂ ਵੀ ਧੱਕੇ ਬਾਹਰੋਂ ਵੀ ਧੱਕੇ, ਭੈਣ ਚੋ ਬੰਦਾ ਜਾਵੇ ਕਿੱਥੇ ਯਾਰ। ਤਾਂ ਕਰਕੇ ਬਾਬੇ ਚਲੋ ਕੋਈ ਗੱਲ ਨਹੀਂ, ਚੱਲਦੇ ਹਾਂ, ਦੂਜਾ ਵਾਰ ਖੜਕਾ ਲੈਂਦੇ ਜਾ ਕੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰਿਆਂ ਦੀ ਤੇ ਰੋਟੀ ਰੋਟੀ ਖਾਇਆਂ ਦੀ ਬ్రో। ਬਾਕੀ ਵਲੌਗ ਦੀ ਐਂਡਿੰਗ ਮੈਂ ਤਾਂ ਕਹਿਣਾ ਕਰ ਹੀ ਦਿੰਦੇ ਹਨਾ ਯਾਰ, ਕੋਈ ਕੰਮ ਧੰਦਾ ਤਾਂ ਹੈ ਨਹੀਂ ਕੋਈ ਐਡਾ ਖਾਸ। ਮੋਟਰਸਾਈਕਲ ਵੀ ਠੱਲ ਗਿਆ ਆਪਣਾ ਹੈਪੀ ਡਾਊਨ, ਚਲੋ ਚੰਗਾ ਹੋਇਆ। ਤੇ ਓਕੇ ਬ్రో, ਬਸ ਕਰਦੀ ਵਲੌਗ ਦੀ ਐਂਡਿੰਗ। ਕੰਮ ਧੰਦੇ ਆਪਾਂ ਕੱਲ ਨੂੰ ਵੀ ਬਹੁਤ ਕਰਨੇ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਤਿੰਨ ਦਿਨਾਂ 'ਚ ਆਪਾਂ ਜਾਲ ਰੰਗ ਕਰਤਾ ਹਨਾ, ਤੇ ਹਜੇ ਕੰਮ ਕੀ ਕਰਨਾ ਯਾਰ, ਇੱਕ ਤਾਂ ਥੋੜੀ ਆਂਡਿਆਂ ਦੀ ਹੋਰ ਅਦਲਾ ਬਦਲੀ ਕਰਨੀ ਹੈ ਨਾ, ਇੱਕ ਤਾਂ ਆਹ ਬੜਾ ਪੰਗਾ ਹੈ, ਚਲੋ ਕਰਨਾ ਪਊਗਾ ਤਾਂ ਆਪਾਂ ਨੂੰ ਕੁਛ। ਐਤਕੀ ਜਿਹੜੇ ਮੇਨ ਵੱਡੇ ਕਬੂਤਰ ਆ ਨਾ, ਸਾਰਾ ਨਿਚੋੜ ਕੱਢਣਾ ਉਹਨਾਂ ਦਾ ਐਤਕੀ ਮੈਂ ਸਾਰੇ ਵੱਡੇ ਕਬੂਤਰਾਂ ਨਾਲ, ਇੱਕ ਕਬੂਤਰ ਨਾਲ ਚਾਰ ਚਾਰ ਕਬੂਤਰੀਆਂ ਬਦਲਦੀਆਂ ਐਤਕੀ ਵੱਡਿਆਂ ਨਾਲ, ਮੇਨ ਤਿੰਨੇ ਕਬੂਤਰ ਨਾਲ। ਮੇਨ ਇੱਕ ਤਾਂ ਵੱਡਾ ਚੌਂਹਠ ਸੌ ਵਾਲਾ ਕਬੂਤਰ, ਇੱਕ ਟੂਸਿਆਂ ਵਾਲਾ ਕਬੂਤਰ ਵੱਡਾ, ਇੱਕ ਸ਼ਾਹ ਅੱਖਾ, ਸ਼ਾਹ ਅੱਖ ਨਾਲ ਤਾਂ ਤਿੰਨ ਪਹਿਲਾਂ ਹੀ ਲੱਗੀਆਂ ਪਈਆਂ, ਦੋ ਕੁ ਹੋਰ ਲਾ ਕੇ ਵੇਖਣੀਆਂ, ਠੀਕ ਆ। ਮੇਨ ਇਹ ਹੋ ਗਏ, ਇੱਕ ਕਾਲਾ ਚੀਨਾ ਹੋ ਗਿਆ, ਉਹਦੇ ਨਾਲ ਵੀ ਕਬੂਤਰੀ ਬਦਲਣੀ ਆਪਾਂ, ਠੀਕ ਹੈ ਕਿ ਨਹੀਂ। ਤੇ ਬਾਕੀ ਓਕੇ ਰਿਪੋਰਟ ਬਸ। ਤੇ ਕੱਲ ਨੂੰ ਵੈਸੇ ਆਪਾਂ ਕੀ ਕਰਨਾ, ਇੱਕ ਤਾਂ ਮਿੱਟੀ ਪਾਉਣੀ ਆ ਖੁੱਡਿਆਂ ਤੇ ਯਾਰ, ਠੀਕ ਹੈ, ਮੇਨ ਕੰਮ ਇਹੀ, ਇੱਕ ਮਿੱਟੀ ਪਾਉਣੀ ਹੈ, ਇੱਕ ਕਮਰੇ ਦੀ ਸੈਟਿੰਗ ਕਰਨੀ ਹੈ, ਮਤਲਬ ਉਹ ਜਿੰਨੇ ਉਹ ਸਾਰੇ ਖੁਰਾਕ ਵਾਲੇ ਡਰਮ ਵਗੈਰਾ ਸ਼ਾਇਦ ਪਿੰਜਰੇ ਪੁੰਜਰਿਆਂ ਦੀ ਸੈਟਿੰਗ ਕਰਕੇ ਇਧਰ ਦੂਜੇ ਕਮਰੇ 'ਚ ਕਰ ਦਈਏ ਹਨਾ, ਉਹ ਕਰ ਦਿਆਂਗੇ। ਕੁਛ ਆਂਡਿਆਂ ਦੀ ਅਦਲਾ ਬਦਲੀ ਤੁਹਾਨੂੰ ਦੱਸਿਆ ਹੀ ਹੈ।
ਤੇ ਕੁਝ ਨਵੀਆਂ ਕਬੂਤਰੀਆਂ ਲਿਆਉਣੀਆਂ ਹੋਰ ਬੈਠ ਕੇ ਛੱਡਾਂਗੇ ਬੱਚੇ ਪਲਾਉਣ ਵਾਸਤੇ। ਕੰਮ ਬਹੁਤ ਕਰਨਾ ਕਾ। ਓਹੋ, ਕੱਲ ਨੂੰ ਮੈਂ ਨਾਨਕੇ ਵੀ ਜਾ ਕੇ ਆਉਣਾ ਬ్రో, ਮੇਰੇ ਤਾਂ ਯਾਦ ਹੀ ਹੁਣ ਆਇਆ। ਚਲੋ ਕੋਈ ਗੱਲ ਨਹੀਂ ਯਾਰ, ਨਾਨਕੇ ਸ਼ਾਇਦ ਜੇ ਮੁੜਿਆ ਤਾਂ ਨਾਨਕੇ ਮੈਂ ਘੰਟੇ 'ਚ ਹੀ ਮੁੜਿਆ ਆਊਂਗਾ, ਜੇ ਨਾ ਮੁੜ ਕੇ ਆਇਆ ਫਿਰ ਮੇਰਾ ਐ ਨਹੀਂ ਪਤਾ ਉੱਥੇ ਹੀ ਰਹਿ ਪਾ ਹਨਾ। ਮੈਂ ਨਾਨੀ ਨੂੰ ਛੱਡਣ ਜਾਣਾ ਉੱਥੇ ਮੈਂ ਥਰਾਜ ਵਾਲੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਉਹ ਵੀ ਦੇਖ ਲੂੰਗਾ ਆਪੇ, ਜੁਗਾੜਮੈਂਟ ਕਰ ਲਵਾਂ। ਠੀਕ ਆ ਬ్రో, ਤੇ ਬਸ ਠੀਕ ਹੈ ਜੀ, ਓਕੇ, ਲਵ you ਸਾਰੇ ਮੇਰੇ ਛੋਟੇ ਵੱਡੇ ਵੀਰ ਭੈਣ ਭਰਾਵਾਂ ਨੂੰ, ਤੇ ਕੱਲ ਨੂੰ ਮਿਲਦੇ ਆ ਭਾਈ ਹਨਾ। ਓਕੇ ਹੈ। ਤੇ ਬਾਕੀ ਸੱਚ ਕੁਛ ਭਰਾਵਾਂ ਨੂੰ ਐਂ ਲੱਗਦਾ ਹੋਣਾ ਹਨਾ ਵੀ ਖਣੀ ਸਾਡੀ ਜ਼ਿੰਦਗੀ ਬਾਹਲੀ ਸੈੱਟ ਹੈ ਜਾਂ ਬਾਹਲੇ ਖੁਸ਼ ਹੈ ਜਾਂ ਜ਼ਿਆਦਾ ਹੀ ਸੈਟਲ ਹੈ ਸਾਡਾ ਕੰਮ, ਤੇ ਇਹ ਤੁਹਾਡੀ ਬ్రో ਗਲਤਫਹਿਮੀ ਹੈ। ਤਾਂ ਕਰਕੇ ਜੇ ਮੈਂ ਕਹਣਾ ਤੁਸੀਂ ਸਾਡੇ ਲਈ ਲਾਈਫ 'ਚ ਇੱਥੇ ਆ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਕਿੰਨੇ ਕੁ ਸੌਖੇ ਹੈ। ਸੌਖੇ ਦਾ ਸੌਖੇ ਨੂੰ ਕੌਣ ਹੈ, ਕਿੰਨਾ ਕੁ ਸੌਖਾ ਹੈ, ਇੱਥੇ ਆ ਕੇ ਦੇਖੋ ਤੁਹਾਨੂੰ ਪਤਾ ਲੱਗ ਜੂ ਵੀ ਕਿੰਨਾ ਕੁ ਸੌਖਾ ਹੈ ਮੈਂ, ਕਿੰਨਾ ਕੁ ਔਖਾ ਹੈ ਮੈਂ ਹਨਾ। ਸੌਖੇ ਆ ਆਉਣ ਨੂੰ ਕੋ ਕੌਣ ਹੈ ਇੱਥੇ, ਕੋਈ ਨਹੀਂ, ਇਕੱਲਾ ਨਾ ਮੈਂ। ਤੇ ਬਾਕੀ ਫੋਨ ਆਈ ਜਾਂਦਾ ਵਿੱਚ ਹਨਾ ਮੈਂ, ਤੇ ਚਲੋ ਠੀਕ ਆ, ਬਾਕੀ ਗੱਲਾਂ ਬਾਤਾਂ ਬਾਅਦ ਚ ਕਰਦੇ ਆ। ਪਰ ਜਿੰਨਾ ਤੁਹਾਨੂੰ ਦੇਖਣ 'ਚ ਲੱਗਦਾ ਬਈ ਕੁਛ ਵੀ ਨਹੀਂ ਉਹੋ ਜਿਹਾ, ਬਹੁਤ ਫਰਕ ਹੈ। ਬਸ ਕੀ ਦੱਸੀਏ ਵੀ ਬੇਕਾਰ ਲਾਈਫ ਹੈ ਮੇਰੀ, ਮੈਂ ਸਿੱਧਾ ਹੀ ਤੁਹਾਨੂੰ ਇੰਨਾ ਦੱਸ ਦਿੰਦਾ ਹੈਗਾ ਹਨਾ। ਉੱਤੋਂ ਮੈਂ ਹੱਸੀ ਜਾਵਾਂ, ਕੁਛ ਮਰਜ਼ੀ ਤੁਹਾਨੂੰ ਕਹੀ ਜਾਵਾਂ, ਪਰ ਜਿਹੜੀ ਸੱਚ ਗੱਲ ਉਹ ਤੁਹਾਨੂੰ ਮੈਂ ਦੱਸਤੀ ਵੀ ਜਮਾਂ ਸਭ ਤੋਂ ਘਟੀਆ ਜੇ ਚੱਲ ਰਹੀ ਨਾ ਲਾਈਫ, ਉਹ ਆਪਣੀ ਹੋ ਗਈ ਆਪਾਂ ਕਹਿੰਦੇ ਆ। ਬਾਕੀ ਫਿਰ ਵੀ ਠੀਕ ਆ, ਕੋਈ ਚੱਕਰ ਨਹੀਂ, ਠੀਕ ਆ, ਖੁਸ਼ ਆ ਯਾਰ, ਜਿਹੜਾ ਕੁਛ ਹੈਗਾ ਬਸ ਓਕੇ, ਚੱਲੀ ਜਾਣ ਦੇ, ਕੋਈ ਦਿੱਕਤ ਨਹੀਂ। ਤੇ ਠੀਕ ਆ ਬ్రో, ਕੱਲ ਨੂੰ ਮਿਲਦੇ ਆ, ਬਾਏ ਬਾਏ ਸਾਰੇ ਨੂੰ, ਗੁੱਡ ਨਾਈਟ, ਲਵ you.